सर, आज जो नशा तस्कर के घर के ऊपर पीला पंजा चल रहा है, क्या कहना चाहेंगे?
ਜਿਵੇਂ ਆਪਾਂ ਸਭ ਜਾਣਦੇ ਹੈਗੇ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਜੋ 1 ਮਾਰਚ ਤੋਂ ਲਗਾਤਾਰ ਜਾਰੀ ਹੈਗੀ ਹੈ, ਤੇ ਇਸੀ ਦੀ ਲਗਾਤਾਰ ਤੇ ਅੱਜ ਪਿੰਡ ਗੁਰੂਸਰ ਹੈਗਾ ਹਲਕੇ ਗਿੱਦੜਬਾਹਾ ਦਾ, ਤੋਂ ਡਿਸਟ੍ਰਿਕਟ ਮੁਕਤਸਰ ਤੇ ਜੋ ਕੰਡਕਟਿੰਗ ਏਜੰਸੀ BDP ਹੈ, ਉਹਨਾਂ ਦੇ ਵੱਲੋਂ ਪੁਲਿਸ ਹੈਲਪ ਦੇ ਲਈ, ਪੁਲਿਸ ਪ੍ਰੈਜ਼ੈਂਸ ਦੇ ਲਈ ਰਿਕੁਐਸਟ ਕੀਤੀ ਗਈ ਸੀ। ਤੇ ਪਿੰਡ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਨੂੰ ਦੇਖਦੇ ਹੋਏ ਇੱਥੇ ਕੋਰਡਨ ਆਫ ਕਰਕੇ ਏਰੀਆ ਨੂੰ ਤੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕਰਾਈ ਜਾ ਰਹੀ ਹੈਗੀ ਹੈ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਤੇ ਜੋ ਕੰਡਕਟਿੰਗ ਏਜੰਸੀ ਤੇ ਸਿਵਲ ਦੇ ਆਫੀਸਰਸ ਵੀ ਇੱਥੇ ਹੈਗੇ, ਪੁਲਿਸ ਟੀਮ ਜੋ ਹੈ ਪ੍ਰੈਜ਼ੈਂਸ ਬਣਾਏ ਹੋਏ ਹੈਗੀ। ਤੇ ਇਹ ਜੋ ਵੀ ਦੋ ਇਹਨਾਂ ਤੇ ਇਸ ਘਰ ਦੇ ਕੋਰਸਪੋਂਡਿੰਗ ਇਹਨਾਂ ਤੇ ਮਲਟੀਪਲ FIRs NDPS ਦੀ ਰਜਿਸਟਰ ਹੈਗੀਆਂ, ਤੇ ਇਸ ਬੇਸ ਤੇ ਹੀ ਇਸ ਨੂੰ ਇੱਕ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਇਸ ਚ ਡਰੱਗ ਪੈਡਲਰ ਐਕਟੀਵਿਟੀ ਤੇ ਜੋ ਵੀ ਕੋਈ ਇਨਵੋਲਵ ਹੈਗਾ ਉਸ ਤੇ ਅਗਰ ਜਾਂਦਾ ਹੈਗਾ ਤਾਂ ਉਸ ਤੇ ਚੰਗੀ ਰਿਫਲੈਕਸ਼ਨ ਹੁੰਦੀ ਹੈਗੀ। ਤੇ we are committed for exemplary action against drug peddlers and smugglers। ਤੇ ਇਸੀ ਤੇ ਲਗਾਤਾਰਤਾ ਤੇ ਅੱਜ ਇਹ ਐਗਜ਼ੀਕਿਊਸ਼ਨ ਕੀਤੀ ਜਾ ਰਹੀ ਹੈ। ਤੇ ਮੈਂ ਤੁਹਾਡੇ ਮਾਧਿਅਮ ਤੇ ਇੱਕ ਦੁਬਾਰਾ ਅਪੀਲ ਕਰਨਾ ਚਾਹਾਂਗਾ ਕਿ ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਪਿਛਲੇ 8 ਮਹੀਨਿਆਂ ਤੇ ਲਗਾਤਾਰ ਐਨਫੋਰਸਮੈਂਟ ਤੇ ਵੀ ਤੇ ਜੋ ਡੈਟਰੈਂਟ ਐਕਸ਼ਨ ਤੇ ਵੀ ਲਗਾਤਾਰ ਕੰਮ ਜਾਰੀ ਹੈਗਾ। ਤੇ ਪਬਲਿਕ ਵੱਲੋਂ ਤੇ VDC, WDC members ਤੇ ਪਬਲਿਕ ਵੱਲੋਂ ਜੋ ਵੀ ਕੋਈ ਫੀਡਬੈਕ, ਸੁਜੈਸ਼ਨ ਆਂਦੀ ਹੈਗੀ ਹੈ, ਇਨਪੁਟਸ ਆਂਦੀ ਹੈ, ਉਸ ਨੂੰ ਲਗਾਤਾਰ ਅਸੀਂ ਫੈਕਟਰ ਇਨ ਕਰਕੇ ਉਸ ਦੇ ਆਪਣੇ ਐਗਜ਼ੀਕਿਊਸ਼ਨ ਕਰਦੇ ਹੈਗੇ। ਤੇ ਪੁਲਿਸ ਦੀ ਐਨਫੋਰਸਮੈਂਟ ਡਰਾਈਵ ਜੋ ਹੈਗੀ ਜਾਰੀ ਰਹੇਗੀ ਤੇ ਜੋ ਵੀ ਇਸ ਤੇ ਐਕਸ਼ਨ ਡਰੱਗ ਫਰੰਟ ਤੇ ਹੈ, ਉਸ ਨੂੰ ਵਾਰ ਫੁਟਿੰਗ ਤੇ ਕੀਤਾ ਜਾ ਰਿਹਾ ਹੈਗਾ ਤੇ ਅੱਗੇ ਵੀ ਇਸ ਨੂੰ ਕੰਟੀਨਿਊ ਕੀਤਾ ਜਾਏਗਾ। Thank you.